ਪੰਜਾਬ ਦੇ ਆਗੂ ਨੇ, ਉਹ ਤਿਆਰ ਰਹਿਣ।
ਸਤਿਗੁਰਾਂ ਦੀ ਹਾਜ਼ਰੀ ਦੇ ਵਿੱਚ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਮਰੇਡ ਭੀਮ ਸਿੰਘ ਜੀ ਆਲਮਪੁਰ, ਇਹਨਾਂ ਦਾ ਚਲੇ ਜਾਣਾ ਇਸ ਦੁਨੀਆ ਤੋਂ ਬਹੁਤ ਦੁਖਦਾਈ ਹੈ। ਮੈਂ ਜਿੱਥੇ ਕਾਮਰੇਡ ਭੀਮ ਸਿੰਘ ਜੀ ਆਲਮਪੁਰ, ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਦਾ ਇਜ਼ਹਾਰ ਕਰਦਾ, ਉੱਥੇ ਸਾਰੇ ਹੀ ਸੀਪੀਆਈ ਦੇ ਆਗੂ ਸਾਹਿਬਾਨ, ਜਿਨ੍ਹਾਂ ਨੇ ਵੀ ਆਪਣੇ ਪਰਿਵਾਰ ਦਾ ਮੈਂਬਰ, ਇੱਕ ਜੁਝਾਰੂ ਮੈਂਬਰ ਗਵਾ ਲਿਆ, ਉਹਨਾਂ ਦੇ ਨਾਲ ਵੀ ਹਮਦਰਦੀ ਦਾ ਪ੍ਰਗਟਾਵਾ ਕਰਦਾ। ਕਾਮਰੇਡ ਭੀਮ ਸਿੰਘ ਜੀ ਆਲਮਪੁਰ ਇਹ ਇਕੱਲੇ ਪਰਿਵਾਰ ਦੇ ਮੁਖੀ ਨਹੀਂ ਗਏ, ਪਰਿਵਾਰ ਦੇ ਇੱਕ ਮੈਂਬਰ ਨਹੀਂ ਗਏ, ਉਹ ਹਜ਼ਾਰਾਂ ਉਹਨਾਂ ਲੋਕਾਂ ਦਾ ਸਹਾਰਾ ਚਲੇ ਗਏ ਜਿਨ੍ਹਾਂ ਤੇ ਕਿਤੇ ਵੀ ਬਿਪਤਾ ਪਈ ਹੁੰਦੀ, ਕਿਸੇ ਨੂੰ ਕੰਮਕਾਰ ਦੀ ਲੋੜ ਹੁੰਦੀ, ਤਾਂ ਕਾਮਰੇਡ ਭੀਮ ਸਿੰਘ ਜੀ ਆਲਮਪੁਰ ਉਹਨਾਂ ਲੋਕਾਂ ਦੇ ਲਈ ਖੜ੍ਹਦੇ। ਮੇਰਾ ਕਾਮਰੇਡ ਭੀਮ ਸਿੰਘ ਜੀ ਨਾਲ ਬਹੁਤ ਪੁਰਾਣਾ ਸੰਬੰਧ ਹੈ। ਅਸੀਂ ਕਈ ਸੰਘਰਸ਼ਾਂ ਦੇ ਵਿੱਚ, ਕਈ ਧਰਨਿਆਂ ਦੇ ਵਿੱਚ ਹਮੇਸ਼ਾ ਇਕੱਠੇ ਰਹੇ ਤੇ ਲੜਾਈਆਂ ਵੀ ਲੜੀਆਂ। ਕਾਮਰੇਡ ਨੂੰ ਕੋਈ ਸੱਤਾ ਦਾ ਲਾਲਚ ਨਹੀਂ ਭਰਮਾ ਸਕਿਆ, ਕੋਈ ਧਮਕੀ ਨਹੀਂ ਭਰਮਾ ਸਕੀ। ਕਦੇ ਕਿਸੇ ਜ਼ਬਰ ਜ਼ੁਲਮ ਦੇ ਖਿਲਾਫ ਜਦੋਂ ਉਹਨਾਂ ਨੇ ਆਵਾਜ਼ ਉਠਾਈ ਤਾਂ ਕੋਈ ਵੀ ਸਰਕਾਰ ਉਹਨਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕੀ। ਨਿਡਰ ਹੋ ਕੇ, ਭਾਵੇਂ ਕਿਸੇ ਦੇ ਨਾਲ ਜ਼ਿਆਦਤੀ ਹੋਵੇ, ਉਹਦਾ ਜਾਣਨ ਵਾਲਾ ਹੋਵੇ, ਨਾ ਜਾਣਨ ਵਾਲਾ ਹੋਵੇ, ਉਹਦੇ ਹੱਕ ਦੇ ਵਿੱਚ ਡਟ ਕੇ ਖੜ੍ਹ ਜਾਂਦੇ ਸੀ। ਬਹੁਤ ਘੱਟ ਲੋਕ ਇਸ ਦੁਨੀਆ ਤੇ ਹੁੰਦੇ ਆ ਜਿਹੜੇ ਸੱਚ ਨੂੰ ਜਾਣਦੇ ਹੋਏ ਵੀ ਸੱਚ ਨੂੰ ਕਹਿਣ ਦੀ ਹਿੰਮਤ ਨਹੀਂ ਰੱਖਦੇ। ਪਰ ਕਾਮਰੇਡ ਭੀਮ ਸਿੰਘ ਆਲਮਪੁਰ ਉਹ ਇਨਸਾਨ ਸੀ ਜਿਹੜਾ ਡੰਕੇ ਦੀ ਚੋਟ ਤੇ ਸਹੀ ਨੂੰ ਸਹੀ ਕਹਿੰਦਾ ਸੀ ਤੇ ਗਲਤ ਨੂੰ ਗਲਤ ਕਹਿੰਦਾ ਸੀ। ਸੋ ਅਜਿਹੇ ਇਨਸਾਨ ਦਾ ਜਾਣਾ ਇਹ ਦੁੱਖ ਇਕੱਲੇ ਪਰਿਵਾਰ ਤੱਕ ਸੀਮਤ ਨਹੀਂ, ਇਹ ਸਮੁੱਚੇ ਸਮਾਜ ਨੂੰ ਬਹੁਤ ਵੱਡਾ ਘਾਟਾ ਹੈ, ਸਮੁੱਚੇ ਇਲਾਕੇ ਨੂੰ ਬਹੁਤ ਵੱਡਾ ਘਾਟਾ ਹੈ, ਕਿਉਂਕਿ ਸਾਡੇ ਗਿਣੇ ਚੁਣੇ ਲੋਕ ਨੇ, ਟਿਪਸ ਤੇ ਲੋਕ ਨੇ, ਜਿਹੜੇ ਹਰ ਜ਼ਬਰ ਤੇ ਜ਼ੁਲਮ ਦੇ ਖਿਲਾਫ ਬਿਨਾਂ ਕਿਸੇ ਲਾਲਚ ਤੋਂ ਖੜੇ ਹੁੰਦੇ ਨੇ। ਸੋ ਅਸੀਂ ਉਸ ਗੱਲ ਤੋਂ ਵਾਂਝੇ ਹੋ ਗਏ ਹਾਂ, ਪਰ ਵਾਹਿਗੁਰੂ ਅੱਗੇ ਜ਼ੋਰ ਵੀ ਕੋਈ ਨਹੀਂ। ਸੋ ਸਾਡਾ ਨਿੱਜੀ ਬਹੁਤ ਰਿਸ਼ਤਾ ਸੀ। ਜਦੋਂ ਮੈਂ ਇਲੈਕਸ਼ਨ ਜਿੱਤਿਆ ਤਾਂ ਮੈਨੂੰ ਵਧਾਈ ਦੇਣ ਵੀ ਗਏ, ਦੋ ਤਿੰਨ ਵਾਰੀ ਮੇਰੇ ਕੋਲੇ ਜਾ ਕੇ ਆਏ ਨੇ। ਸੋ ਮੈਂ ਕਹਿ ਸਕਦਾ ਕਿ ਮੈਨੂੰ ਨਿੱਜੀ ਤੌਰ ਤੇ ਬੜਾ ਘਾਟਾ ਹੈ। ਸੋ ਮੈਂ ਆਪਣੇ ਉਸ ਸਾਥੀ ਨੂੰ, ਮਹਾਨ ਜੁਝਾਰੂ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਅਜਿਹਾ ਨਾਮਣਾ ਖੱਟਿਆ ਜਿਹੜਾ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ, ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ। ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਨੂੰ ਸਾਰਿਆਂ ਨੂੰ ਇਸ ਅਕਹਿ ਅਤੇ ਅਸਹਿ ਸਦਮੇ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।